ਮੇਰੀ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਤੁਹਾਡੇ ਪੈਰੀਂ ਹੱਥ ਲਾ ਦਿੰਦੇ ਆ, ਸਾਰੇ ਅਸੀਂ ਹਾੜੇ ਕੱਢਦੇ ਆ। ਕਿਉਂ ਸਾਡਾ ਨਾ 20 ਘੰਟੇ ਹੋ ਗਏ ਪਿਛਲੇ, ਹੈ ਤਾਂ 10-15 ਦਿਨਾਂ ਤੋਂ ਬੁਰਾ ਹਾਲ, ਪਰ ਪਿਛਲੇ 20 ਘੰਟਿਆਂ ਤੋਂ ਤਾਂ ਐਡਾ ਮਾੜਾ ਹਾਲ ਹੈ। ਸਾਡੇ ਬੱਚੇ ਬਾਹਰੋਂ ਆਏ ਵੇ ਹੈ, ਜਵਾਕਾਂ ਨੂੰ ਛੁੱਟੀਆਂ ਹੈ, ਘਰਾਂ 'ਚ ਰਹਿਣਾ ਬਹੁਤ ਔਖਾ ਹੋਇਆ ਪਿਆ।
ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ, ਅਸੀਂ ਸਾਰਾ ਸ਼ਹਿਰ ਤੁਹਾਡੇ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ ਜੀ। ਵੀ ਜਿਹੜੀ ਬਿਜਲੀ ਤੁਸੀਂ ਲੋਕਾਂ ਨੂੰ ਵੇਚ ਰਹੇ ਹੋ, ਉਹਦੇ ਚੋਂ ਥੋੜ੍ਹੀ ਜਿਹੀ ਬਿਜਲੀ ਸਾਡੇ ਗਿੱਦੜਬਾਹਾ ਲਈ ਦੇ ਦਿਓ।
ਪਿਛਲੇ 20 ਘੰਟੇ ਤੋਂ ਸ਼ਹਿਰ 'ਚ ਲਾਈਟ ਹੈ ਨਹੀਂ, ਕੱਲ੍ਹ ਸ਼ਾਮ ਦੀ 4 ਵਜੇ ਦੀ। ਜੇ ਕਿਸੇ ਨੂੰ ਫੋਨ ਕਰਦੇ ਆ ਤਾਂ ਉਹ ਫੋਨ ਨਹੀਂ ਚੱਕਦਾ। ਜੇ ਕਿਸੇ ਕੋਲ ਜਾਂਦੇ ਆ ਤਾਂ ਉੱਥੇ ਬਿਜਲੀ ਦਫ਼ਤਰ 'ਚ ਕੋਈ ਨਹੀਂ ਮਿਲਦਾ। ਅੱਜ ਸਵੇਰੇ 1:30 ਵਜੇ ਦੇ ਸ਼ਹਿਰ ਵਾਸੀ ਉੱਥੇ ਗਏ, ਉੱਥੇ ਸਿਰਫ ਦੋ ਮੁਲਾਜ਼ਮ ਸੀ।
ਬਹਾਲ ਕਰ ਦਿਓ ਜੀ। ਆਹ ਸਾਡਾ ਰਹਿਣਾ ਜਿਉਣਾ ਮੁਸ਼ਕਲ ਹੋਇਆ ਪਿਆ ਹੈ। ਸਾਡੇ ਬੱਚੇ ਰਾਤ ਨੂੰ ਸੁੱਤੇ ਪਏ ਚੀਕਾਂ ਮਾਰਦੇ ਆ ਵੀ ਬਿਜਲੀ ਬਿਜਲੀ ਵਾਲੀ ਗੱਲ ਹੋਈ ਖੜ੍ਹੀ ਹੈ।
ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਤ ਬੁਰਾ ਹਾਲ ਹੈ ਜੀ ਸ਼ਹਿਰ ਦਾ ਸਾਡੇ ਦਾ। ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ, ਅਸੀਂ ਸਾਰਾ ਸ਼ਹਿਰ ਤੁਹਾਡੇ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ ਜੀ। ਵੀ ਜਿਹੜੀ ਬਿਜਲੀ ਤੁਸੀਂ ਲੋਕਾਂ ਨੂੰ ਵੇਚ ਰਹੇ ਹੋ, ਉਹਦੇ ਚੋਂ ਥੋੜ੍ਹੀ ਜਿਹੀ ਬਿਜਲੀ ਸਾਡੇ ਗਿੱਦੜਬਾਹਾ ਲਈ ਦੇ ਦਿਓ। ਅਸੀਂ ਤੁਹਾਡੇ ਪੈਰੀਂ ਹੱਥ ਲਾ ਦਿੰਦੇ ਆ, ਸਾਰੇ ਅਸੀਂ ਹਾੜੇ ਕੱਢਦੇ ਆ। ਕਿਉਂ ਸਾਡਾ ਨਾ 20 ਘੰਟੇ ਹੋ ਗਏ ਪਿਛਲੇ, ਹੈ ਤਾਂ 10-15 ਦਿਨਾਂ ਤੋਂ ਬੁਰਾ ਹਾਲ, ਪਰ ਪਿਛਲੇ 20 ਘੰਟਿਆਂ ਤੋਂ ਤਾਂ ਐਡਾ ਮਾੜਾ ਹਾਲ ਹੈ। ਸਾਡੇ ਬੱਚੇ ਬਾਹਰੋਂ ਆਏ ਵੇ ਹੈ, ਜਵਾਕਾਂ ਨੂੰ ਛੁੱਟੀਆਂ ਹੈ, ਘਰਾਂ 'ਚ ਰਹਿਣਾ ਬਹੁਤ ਔਖਾ ਹੋਇਆ ਪਿਆ ਹੈ। ਤੇ ਜਿੱਥੇ ਤੁਸੀਂ ਮਿੰਨਤ ਮੁੰਨਤ ਕਰਾਉਣੀ ਆ ਸਾਡੀ ਕਰਵਾ ਲਓ, ਤੇ ਜਿਹੜੀ ਬਾਹਰ ਵੇਚਦੇ ਹੋ ਬਿਜਲੀ ਤੇ ਲੈ ਲੂਲ ਕੇ ਜੀ ਸਾਡੇ ਤੋਂ ਕਰਾ ਲਓ ਜੀ ਸਾਡਾ।
ਥੋੜ੍ਹੇ ਦਿਨ ਪਹਿਲਾਂ ਰੋਡ ਸ਼ੋਅ ਕਰਨ ਆਏ ਸੀਗੇ, ਬਿਜਲੀ ਦੇ ਬੜੇ ਦਾਅਵੇ ਕੀਤੇ ਨੇ, ਮੁਫਤ ਬਿਜਲੀ ਕਰਤੀ।
ਉਸੇ ਗੱਲ ਨੂੰ ਮੈਂ ਦੇਖ ਕੇ, ਜਿਹੜਾ ਲਾਈਵ ਕਰ ਰਹੇ ਸੀਗੇ ਇੱਕ ਦਿਨ, ਉਸੇ ਨੂੰ ਮੈਂ ਦੇਖ ਕੇ ਗੱਲ ਕਰ ਰਿਹਾ ਜੀ ਵੀ ਜਿਹੜੀ ਬਾਹਰ ਤੁਸੀਂ ਸਪਲਾਈ ਕਰਦੇ ਹੋ ਨਾ ਜੀ, ਉਹਦੇ ਚੋਂ ਥੋੜ੍ਹੀ ਬਹੁਤ ਦੇ ਦਿਓ ਸਾਨੂੰ, ਤੇ ਸਾਡਾ ਵੀ ਮਸਲਾ ਹੱਲ ਹੋ ਜਾਊਗਾ। ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ। ਸਾਨੂੰ ਬਹਾਲ ਕਰ ਦਿਓ ਜੀ। ਆਹ ਸਾਡਾ ਰਹਿਣਾ ਜਿਉਣਾ ਮੁਸ਼ਕਲ ਹੋਇਆ ਪਿਆ ਹੈ। ਸਾਡੇ ਬੱਚੇ ਰਾਤ ਨੂੰ ਸੁੱਤੇ ਪਏ ਚੀਕਾਂ ਮਾਰਦੇ ਆ ਵੀ ਬਿਜਲੀ ਬਿਜਲੀ ਵਾਲੀ ਗੱਲ ਹੋਈ ਖੜ੍ਹੀ ਹੈ। ਮਜਬੂਰੀ ਹੈ ਸਾਡੀ ਪ੍ਰੋਟੈਸਟ ਕਰਨੇ ਸਾਡਾ। ਅਸੀਂ ਨੇ ਤਾਂ ਗਰਮੀ 'ਚ ਕੌਣ ਬਹਿੰਦਾ ਬਾਹਰ, ਅਸੀਂ ਤਾਂ ਘਰਾਂ 'ਚ ਬੈਠੇ ਹੁੰਦੇ। ਅੱਗੇ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ, ਪਰ ਐਡਾ ਮਾੜਾ ਹਾਲ ਆ। ਤੁਸੀਂ ਦੇਖ ਲਓ ਗਾਂਧੀ ਚੌਂਕ 'ਚ, ਮੈਨੂੰ ਲੱਗਦਾ ਜ਼ਿੰਦਗੀ 'ਚ ਆਪਾਂ ਏਡੀ ਏਡੀ ਉਮਰ ਹੋ ਗਈ, ਧਰਨਾ ਨਹੀਂ ਲੱਗਿਆ ਹੋਣਾ ਕਿਤੇ।
ਐਡੇ ਮਾੜੇ ਹਾਲਾਤ ਹੈ। ਕੋਈ ਗਵਰਨਮੈਂਟ ਨੂੰ ਬੇਨਤੀ ਕਰਦੇ ਆ, ਬਿਜਲੀ ਮਹਿਕਮੇ ਨੂੰ ਬੇਨਤੀ ਕਰਦੇ ਆ ਵੀ ਆ ਕੇ ਬਹਾਲ ਕਰ।
ਪੁੱਛਿਆ ਵੀ ਜਾ ਕੇ ਕੀ ਹੋਇਆ ਕੀ ਕੀ
ਐਕਸੀਅਨ ਫੋਨ ਨਹੀਂ ਚੱਕਦਾ ਜੀ, ਐਸਡੀਓ ਫੋਨ ਨਹੀਂ ਚੱਕਦਾ। ਗੱਲ ਹੈ ਕੋਈ ਇਹ?
ਕੰਪਲੇਂਟ ਦਾ ਵੀ ਕੋਈ ਨੰਬਰ ਹੁੰਦਾ ਜੀ?
ਕੰਪਲੇਂਟ ਵਾਲੇ ਕਹਿੰਦੇ ਸਾਡੇ ਕੋਲ ਤਾਂ ਕੋਈ ਬੰਦਾ ਹੈ ਨਹੀਂ ਜੀ, ਜਦੋਂ ਹੋਣੀ ਹੋਈ ਹੋ ਜੂਗੀ, ਜਵਾਬ ਦਿੰਦੇ ਆ। ਇੱਕ ਕੰਪਲੇਂਟ ਨੰਬਰ ਲਾਇਆ ਹੋਇਆ, ਉਹਨੂੰ ਤਾਂ ਕੋਈ ਹੱਥ ਹੀ ਨਹੀਂ ਲਾਉਂਦਾ ਮੈਨੂੰ ਲੱਗਦਾ।
ਅਗਲਾ ਕੀ ਸਟੈਪ ਹੋਏਗਾ ਆਪਣਾ ਜੀ?
ਇਹ ਤਾਂ ਜੀ ਅਸੀਂ ਬੈਠੇ ਆ ਧਰਨੇ ਤੇ, ਜੇ ਕੋਈ ਨਾ ਗੱਲ ਸੁਣੀ ਮੰਡੀ ਸਾਰੀ ਬੰਦ ਕਰਾਵਾਂਗੇ ਜੀ ਅਸੀਂ, ਤੇ ਪੂਰਾ ਪੰਜਾਬ ਸਰਕਾਰ ਮੁਰਦਾਬਾਦ ਕਰਾਂਗੇ, ਬਿਜਲੀ ਬੋਰਡ ਮੁਰਦਾਬਾਦ ਕਰਾਂਗੇ, ਦੱਬ ਕੇ ਕਰਾਂਗੇ ਜੀ। ਸਾਡੇ ਕੋਲ ਕੋਈ ਹੋਰ ਵੱਸ ਨਹੀਂ।
ਕੀ ਨਹੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਜੀ, ਪਿਛਲੇ 20 ਘੰਟੇ ਤੋਂ ਸ਼ਹਿਰ 'ਚ ਲਾਈਟ ਨਹੀਂ, ਕੱਲ ਸ਼ਾਮ ਦੀ 4 ਵਜੇ ਦੀ। ਜੇ ਕਿਸੇ ਨੂੰ ਫੋਨ ਕਰਦੇ ਆ ਤਾਂ ਉਹ ਫੋਨ ਨਹੀਂ ਚੱਕਦਾ। ਜੇ ਕਿਸੇ ਕੋਲ ਜਾਂਦੇ ਆ ਤਾਂ ਉੱਥੇ ਬਿਜਲੀ ਦਫ਼ਤਰ 'ਚ ਕੋਈ ਨਹੀਂ ਮਿਲਦਾ। ਅੱਜ ਸਵੇਰੇ 1:30 ਵਜੇ ਦੇ ਸ਼ਹਿਰ ਵਾਸੀ ਉੱਥੇ ਗਏ, ਉੱਥੇ ਸਿਰਫ ਦੋ ਮੁਲਾਜ਼ਮ ਸੀ। ਉੱਥੋਂ ਇੱਥੇ ਆ ਕੇ ਬੈਠ ਗਏ ਆ। 9 ਵੱਜ ਗਏ, ਹਜੇ ਤੱਕ ਕੋਈ ਬੰਦਾ ਨਾ ਤਾਂ ਕੋਈ ਪ੍ਰਸ਼ਾਸਨ ਦਾ ਕੋਈ ਆਇਆ, ਨਾ ਕੋਈ ਬਿਜਲੀ ਬੋਰਡ ਦਾ ਤੇ ਆਇਆ ਵੀ ਭਾਈ ਤੁਹਾਡੀ ਲਾਈਟ ਕਿੰਨੇ ਵਜੇ ਜਾਊਗੀ, ਲਾਈਟ ਬਹਾਲ ਹੋਊਗੀ ਨਹੀਂ ਹੋਊਗੀ। ਅੱਜ ਜੇ ਪੁੱਛਦੇ ਆ ਤਾਂ ਫੋਨ ਨਹੀਂ ਚੱਕਦਾ ਕੋਈ। ਪਰ ਕੋਈ ਬੰਦਾ ਜਿਹੜੇ ਕੋਈ ਸ਼ਹਿਰ ਦਾ ਹੈ ਜਾਂ ਕੋਈ ਪ੍ਰਸ਼ਾਸਨ ਦਾ, ਸਾਨੂੰ ਆ ਕੇ ਦੱਸਦਾ ਸੀ ਭਾਈ ਲਾਈਟ ਕਿੰਨੇ ਵਜੇ ਜਾਊਗੀ। ਕੋਈ ਸਾਰੇ ਪੰਜਾਬ ਜਿੱਥੇ ਪੁੱਛ ਲੈਂਦੇ ਆ, ਕਿਸੇ ਕਿਸੇ ਜਗ੍ਹਾ ਵੀ ਲਾਈਟਾਂ ਜਾਂਦੀਆਂ, ਪਰ ਇੰਨਾ ਇੰਨਾ ਟਾਈਮ ਤੱਕ ਕਿਤੇ ਨਹੀਂ ਜਾਂਦੀ। ਪੁੱਛ ਲਿਆ, ਬਹਾਨਾ ਜੀ ਲਾਈਟ ਹਨੇਰੀ ਆਈ ਸੀ। ਹਨੇਰੀ ਤਾਂ ਆਈ ਘੰਟਾ, 10 ਮਿੰਟ, 20 ਮਿੰਟ, 20-20 ਘੰਟੇ ਤਾਂ ਥੋੜਾ ਮਤਲਬ ਹੁੰਦਾ ਵੀ ਲਾਈਟ ਨਾ ਆਵੇ।